ਦਸਵੇਂ ਗੁਰੂ ਉਪਕਾਰ ਦੇ ਪੁੰਜ ਬੋਲੇ, ਦਸਵੇਂ ਗੁਰੂ ਉਪਕਾਰ ਦੇ ਪੁੰਜ ਬੋਲੇ, ਹੋਰ ਤੁਸਾਂ ਜਿਹਾ ਕਲਾਵਾਨ ਕੋਈ ਨਾ।
ਬਲੀ ਪੀਰ ਪਰਮਾਤਮਾ ਆਪ ਜਿਹਾ, ਆਪ ਜਿਹਾ, ਆਪ ਜਿਹਾ, ਬਲੀ ਪੀਰ ਪਰਮਾਤਮਾ ਆਪ ਜਿਹਾ, ਬਲੀ ਪੀਰ ਪਰਮਾਤਮਾ ਆਪ ਜਿਹਾ, ਨਜ਼ਰ ਆਵਦਾ ਵਿੱਚ ਜਹਾਨ ਕੋਈ ਨਾ।
ਬਲੀ ਧੀਰ ਪਰਮਾਤਮਾ ਆਪ ਜਿਹਾ, ਬਲੀ ਧੀਰ ਪਰਮਾਤਮਾ ਆਪ ਜਿਹਾ, ਨਜ਼ਰ ਆਵਦਾ ਵਿੱਚ ਜਹਾਨ ਕੋਈ ਨਾ।
ਉਹ ਦੁਖੀਆਂ ਲਈ ਜੋ ਆਪਣਾ ਖੂਨ ਡੋਲੇ, ਦਿਸਦਾ ਹੋਰ ਉਪਕਾਰੀ ਇਨਸਾਨ ਕੋਈ ਨਾ। ਦੁਖੀਆਂ ਲਈ ਜੋ ਆਪਣਾ ਖੂਨ ਡੋਲੇ, ਦੁਖੀਆਂ ਲਈ ਜੋ ਆਪਣਾ ਖੂਨ ਡੋਲੇ, ਦਿਸਦਾ ਹੋਰ ਉਪਕਾਰੀ ਇਨਸਾਨ ਕੋਈ ਨਾ।
ਦੁਖੀਆਂ ਲਈ ਜੋ ਆਪਣਾ ਖੂਨ ਡੋਲੇ, ਦੁਖੀਆਂ ਲਈ ਜੋ ਆਪਣਾ ਖੂਨ ਡੋਲੇ, ਦਿਸਦਾ ਹੋਰ ਉਪਕਾਰੀ ਇਨਸਾਨ ਕੋਈ ਨਾ।
ਤੁਸੀਂ ਸੀਸ ਦੇ ਹਿੰਦ ਦੀ ਲਾਜ ਰੱਖੋ, ਇਸ ਜਿਹਾ ਉਪਕਾਰ ਮਹਾਨ ਕੋਈ ਨਾ।
ਤੁਸੀਂ ਸੀਸ ਦੇ ਹਿੰਦ ਦੀ ਲਾਜ ਰੱਖੋ, ਤੁਸੀਂ ਸੀਸ ਦੇ ਹਿੰਦ ਦੀ ਲਾਜ ਰੱਖੋ, ਇਸ ਜਿਹਾ ਉਪਕਾਰ ਮਹਾਨ ਕੋਈ ਨਾ, ਇਸ ਜਿਹਾ ਉਪਕਾਰ ਮਹਾਨ ਕੋਈ ਨਾ।
ਤੁਸੀਂ ਸੀਸ ਦੇ ਹਿੰਦ ਦੀ ਲਾਜ ਰੱਖੋ, ਤੁਸੀਂ ਸੀਸ ਦੇ ਹਿੰਦ ਦੀ ਲਾਜ ਰੱਖੋ, ਇਸ ਜਿਹਾ ਉਪਕਾਰ ਮਹਾਨ ਕੋਈ ਨਾ,
ਇਸ ਜਿਹਾ ਉਪਕਾਰ ਮਹਾਨ ਕੋਈ ਨਾ, ਇਸ ਜਿਹਾ ਉਪਕਾਰ ਮਹਾਨ ਕੋਈ ਨਾ। ਹੋ ਹੋ।
ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਤਿਗੁਰੂ ਜੀ ਅਜੇ ਅਡੋਲ ਚਿੱਤ ਬੈਠੇ ਸਨ ਚੌਂਕੜਾ ਮਾਰ ਕੇ ਕਿ ਬਾਲ ਗੋਬਿੰਦ ਰਾਏ ਨੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇਹ ਗੱਲ ਆਖੀ ਕਿ ਪਿਤਾ ਜੀ, ਇਹਨਾਂ ਦੇ ਹੰਝੂ ਕਿਵੇਂ ਪੂੰਝੇ ਜਾ ਸਕਦੇ ਨੇ? ਸੱਚੀ ਸਰਕਾਰ ਨੇ ਆਖਿਆ, ਧਰਮ ਕੁਰਬਾਨੀ ਮੰਗਦਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਫਰਜ਼ੰਦ ਕਹਿ ਰਹੇ ਨੇ ਕਿ ਮਹਾਰਾਜ ਜੀ, ਇਸ ਦੁਨੀਆ ਦੇ ਉੱਤੇ ਬੜੇ ਮਹਾਨ ਲੋਕ ਵਸਦੇ ਹੋਣਗੇ, ਪਰ ਸਾਨੂੰ ਤੁਹਾਡੇ ਨਾਲੋਂ ਵੱਡਾ ਧਰਮਾਤਮਾ ਤੇ ਮਹਾਨ ਕੋਈ ਨਜ਼ਰ ਨਹੀਂ ਆਉਂਦਾ। ਕਿੱਡੀ ਵੱਡੀ ਗੱਲ ਹੈ। ਸਤਿਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਸਾਧ ਸੰਗਤ ਜੀ, ਇੰਨੇ ਪਰਉਪਕਾਰ ਸਾਡੇ ਉੱਤੇ ਕੀਤੇ ਨੇ ਜਿਹੜੇ ਗਿਣਤੀ ਤੋਂ ਬਾਹਰੇ ਹਨ। ਸਾਧ ਸੰਗਤ ਜੀ, ਐਵੇਂ ਨਹੀਂ ਦੁਨੀਆ ਉਹਨਾਂ ਨੂੰ ਨਮਸਕਾਰਾਂ ਕਰਦੀ, ਲੱਖਾਂ ਰਹਿਬਰ ਪੈਦਾ ਹੋ ਜਾਣ ਇਸ ਸੰਸਾਰ ਦੇ ਅੰਦਰ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਵਰਗਾ ਨਾ ਕੋਈ ਦੁਨੀਆ ਦੇ ਉੱਤੇ ਹੋਇਆ ਹੈ ਤੇ ਨਾ ਕੋਈ ਹੋਵੇਗਾ।
ਸਾਧ ਸੰਗਤ ਜੀ, ਉਹਨਾਂ ਨੂੰ ਆਪਾਂ ਜਿੱਥੇ ਬਾਜਾਂ ਵਾਲਾ, ਤਾਜਾਂ ਵਾਲਾ ਮਾਹੀ ਕਹਿੰਦੇ ਆ, ਨੀਲੇ ਦਾ ਸ਼ਾਹ ਸਵਾਰ ਸਤਿਗੁਰੂ ਕਹਿੰਦੇ ਹਾਂ, ਉਹਦੇ ਨਾਲ ਨਾਲ ਆਪਾਂ ਸਰਬੰਸਦਾਨੀ ਪਿਤਾ ਵੀ ਕਹਿੰਦੇ ਹਾਂ, ਜਿਨ੍ਹਾਂ ਨੇ ਆਪਣਾ ਪਰਿਵਾਰ ਕੁਰਬਾਨ ਕਰਕੇ ਤੇ ਸਾਨੂੰ ਵਸਦਿਆਂ ਵਿੱਚ ਰੱਖਿਆ ਹੈ, ਆਪਣੇ ਪੁੱਤ ਕੁਰਬਾਨ ਕਰਕੇ ਜਿਨ੍ਹਾਂ ਨੇ ਸਾਨੂੰ ਆਪਣੇ ਪੁੱਤ ਬਣਾ ਲਿਆ ਹੈ। ਸਾਧ ਸੰਗਤ ਜੀ, ਇਹੋ ਜਿਹੇ ਮਹਾਨ ਗੁਰੂ ਜਿਨ੍ਹਾਂ ਨੇ ਹਿੰਦੁਸਤਾਨ ਦੀ ਸਲਤਨਤ ਦੇ ਨਾਲ ਸਿੱਧਾ ਮੱਥਾ ਲਾਇਆ ਤੇ ਸਾਨੂੰ ਦੱਸਿਆ ਕਿ ਜੇਕਰ ਹੱਕ ਲੈਣਾ ਹੈ ਤੇ ਤਲਵਾਰ ਦੇ ਮੁੱਠੇ ਨੂੰ ਹੱਥ ਪਾਉਣਾ ਪਵੇਗਾ। ਸਾਧ ਸੰਗਤ ਜੀ, ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਸਤਿਗੁਰੂ ਜੀ, ਸੌਖੀ ਗੱਲ ਹੈ ਕਿਤੇ ਅੱਖਾਂ ਦੇ ਸਾਹਮਣੇ ਬੱਚੇ ਕੁਰਬਾਨ ਹੁੰਦੇ ਹੋਣ ਤੇ ਪਿਓ ਖੁਸ਼ੀ ਦੇ ਜੈਕਾਰੇ ਛੱਡੇ? ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਵਰਗਾ ਦੁਨੀਆ ਦੇ ਉੱਤੇ ਨਾ ਕੋਈ ਹੋਇਆ ਹੈ ਤੇ ਨਾ ਕੋਈ ਹੋਵੇਗਾ।
ਉਹ ਦਸਵੇਂ ਪਿਤਾ ਨੇ ਪਿਤਾ ਦੀ ਬਲੀ ਦੇ ਕੇ ਤੇ ਸਿਰ ਤੇ ਲੱਖ ਮੁਸੀਬਤਾਂ ਝੱਲੀਆਂ ਨੇ। ਰਾਹ ਜੰਗਲੀ ਵਿਖੜੇ ਪੈਂਡਿਆਂ ਤੇ, ਤੇ ਖੌਫਨਾਕ ਰਾਤਾਂ ਘੋਰ ਕਾਲੀਆਂ ਨੇ। ਮਾਤਾ ਪਿਤਾ ਤੇ ਪੁੱਤਰ ਸ਼ਹੀਦ ਹੋ ਗਏ, ਉਹਦੇ ਚਿਹਰੇ ਤੇ ਅਜੇ ਵੀ ਲਾਲੀਆਂ ਨੇ। ਉਹਨੇ ਆਪਣੇ ਦੀਵੇ ਬੁਝਾ ਕੇ ਤੇ ਦੇਸ਼ ਵਿੱਚ ਦੀਵਾਲੀਆਂ ਬਾਲੀਆਂ ਨੇ। ਖੇਰੂ ਖੇਰੂ ਹੋਏ ਹਿੰਦ ਨੂੰ, ਖੇਰੂ ਖੇਰੂ ਹੋਏ ਹਿੰਦ ਨੂੰ, ਏਕਤਾ ਵਿੱਚ ਪਰੋਣਾ। ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਨਾ ਹੋਇਆ ਨਾ ਹੋਣਾ। ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਨਾ ਹੋਇਆ ਨਾ ਹੋਣਾ। ਕਲਗੀਧਰ ਦਸ਼ਮੇਸ਼ ਪਿਤਾ ਜਿਹਾ। ਛੱਡ ਪਟਣੇ ਦੀ ਧਰਤੀ ਡੇਰੇ ਆਣ ਅਨੰਦਪੁਰ ਲਾਏ।
ਲੈ ਕੇ ਫੀਸ ਸੀਸ ਦੀ ਗੁਰ ਨੇ ਪਿਆਰੇ ਪੰਜ ਸਜਾਏ।
ਛੱਡ ਪਟਣੇ ਦੀ ਧਰਤੀ ਡੇਰੇ ਆਣ ਅਨੰਦਪੁਰ ਲਾਏ।
ਲੈ ਕੇ ਫੀਸ ਸੀਸ ਦੀ ਗੁਰ ਨੇ ਪਿਆਰੇ ਪੰਜ ਸਜਾਏ।
ਅਣਖ ਆਜ਼ਾਦੀ ਨਾਲ ਜਿਊਣਾ, ਅਣਖ ਆਜ਼ਾਦੀ ਨਾਲ ਜਿਊਣਾ, ਨਾ ਹੱਕ ਕਿਸੇ ਦਾ ਖੋਹਣਾ। ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਨਾ ਹੋਇਆ ਨਾ ਹੋਣਾ। ਕਲਗੀਧਰ ਦਸ਼ਮੇਸ਼ ਪਿਤਾ ਜਿਹਾ।
ਹਿੰਦ ਦੀ ਖਾਤਰ ਪਿਤਾ ਇਸ ਦੇ ਦਿੱਲੀ ਸੀਸ ਕਟਾਇਆ।
ਜ਼ਾਲਮ ਦੇ ਜ਼ੁਲਮੀ ਦਰਿਆ ਚੋਂ ਡੁੱਬਦਾ ਧਰਮ ਬਚਾਇਆ।
ਹਿੰਦ ਦੀ ਖਾਤਰ ਪਿਤਾ ਇਸ ਦੇ ਦਿੱਲੀ ਸੀਸ ਕਟਾਇਆ।
ਜ਼ਾਲਮ ਦੇ ਜ਼ੁਲਮੀ ਦਰਿਆ ਚੋਂ ਡੁੱਬਦਾ ਧਰਮ ਬਚਾਇਆ।
ਦਿਲ ਉਹਦੇ ਤੋਂ ਜਰ ਨਾ ਹੋਇਆ, ਦਿਲ ਉਹਦੇ ਤੋਂ ਜਰ ਨਾ ਹੋਇਆ, ਸੁਣ ਪੰਡਤਾਂ ਦਾ ਰੋਣਾ। ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਨਾ ਹੋਇਆ ਨਾ ਹੋਣਾ, ਕਲਗੀਧਰ ਦਸ਼ਮੇਸ਼ ਪਿਤਾ ਜਿਹਾ। ਦੋ ਦੋ ਕਰਕੇ ਵੱਡੇ ਛੋਟੇ ਪੁੱਤਰ ਵਾਰੇ ਚਾਰੇ।
ਆ ਦੋ ਦੋ ਕਰਕੇ ਵੱਡੇ ਛੋਟੇ ਪੁੱਤਰ ਵਾਰੇ ਚਾਰੇ। ਰਹਿੰਦੀ ਦੁਨੀਆ ਤੇ ਤੱਕ ਰਹਿਣੇ ਸਿੱਖੀ ਮਹਿਲ ਉਸਾਰੇ।
ਹਾਂ।
ਕਿਆ ਦਸਮ ਪਿਤਾ ਤੇਰੀ ਬਾਤ ਕਹੂੰ, ਕਿਆ ਦਸਮ ਪਿਤਾ ਤੇਰੀ ਬਾਤ ਕਹੂੰ, ਜੋ ਤੂਨੇ ਪਰ ਉਪਕਾਰ ਕੀਏ।
ਜੀਓ।
ਇੱਕ ਖਾਲਸ ਖਾਲਸਾ ਪੰਥ ਸਜਾ ਜਾਤੋਂ ਕੇ ਭੇਤ ਨਿਕਾਲ ਦਿਏ। उस तेग के बेटे तेग पकड़ दुखियों के काट जंजाल दिए। ऐ मुल्क वतन की खिदमत में कहीं बाप दिया कहीं लाल दिए।
ਦੋ ਦੋ ਕਰਕੇ ਵੱਡੇ ਛੋਟੇ ਪੁੱਤਰ ਚਾਰੇ।
ਰਹਿੰਦੀ ਦੁਨੀਆ ਦੇ ਤੱਕ ਰਹਿਣੇ ਸਿੱਖੀ ਮਹਿਲ ਉਸਾਰੇ।
ਲੱਗਾ ਦਾਗ ਗੁਲਾਮੀ ਵਾਲਾ, ਲੱਗਾ ਦਾਗ ਗੁਲਾਮੀ ਵਾਲਾ, ਨਾਲ ਖੂਨ ਦੇ ਧੋਣਾ। ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਨਾ ਹੋਇਆ ਨਾ ਹੋਣਾ, ਕਲਗੀਧਰ ਦਸ਼ਮੇਸ਼ ਪਿਤਾ ਜਿਹਾ। ਤਖਤਾਂ ਤੇ ਤਾਜਾਂ ਦਾ ਮਾਲਕ, ਤਖਤਾਂ ਤੇ ਤਾਜਾਂ ਦਾ ਮਾਲਕ, ਤੁਰਿਆ ਪਾ ਵਿਛੋੜਾ। ਨਾ ਘੋੜਾ ਨਾ ਪੈਰੀਂ ਜੋੜਾ, ਨਾ ਕਲਗੀ ਨਾ ਤੋੜਾ। ਤਖਤਾਂ ਤੇ ਤਾਜਾਂ ਦਾ ਮਾਲਕ ਤੁਰਿਆ ਪਾ ਵਿਛੋੜਾ।
ਨਾ ਘੋੜਾ ਨਾ ਪੈਰੀਂ ਜੋੜਾ, ਨਾ ਕਲਗੀ ਨਾ ਤੋੜਾ।
ਸਾਗਰ ਛੱਡ ਮਖਮਲੀ ਸੇਜਾਂ, ਸਾਗਰ ਛੱਡ ਮਖਮਲੀ ਸੇਜਾਂ, ਜਾ ਕੰਡਿਆਂ ਤੇ ਸੌਣਾ। ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਨਾ ਹੋਇਆ ਨਾ ਹੋਣਾ, ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਨਾ ਹੋਇਆ ਨਾ ਹੋਣਾ, ਕਲਗੀਧਰ ਦਸ਼ਮੇਸ਼ ਪਿਤਾ ਜਿਹਾ। ਹੋ ਹੋ।
ਸਤਿਕਾਰਯੋਗ ਸਾਧ ਸੰਗਤ ਜੀ, ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਦੋਂ ਆਪਣੇ ਫਰਜ਼ੰਦ ਦੀ ਪਵਿੱਤਰ ਰਸਨਾ ਤੋਂ ਇਹ ਬੋਲ ਸੁਣੇ ਨਾ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਤੁਹਾਡੇ ਤੋਂ ਵੱਡਾ ਸਾਨੂੰ ਕੋਈ ਨਜ਼ਰ ਨਹੀਂ ਆਉਂਦਾ, ਤੁਸੀਂ ਜਾਓ ਦਿੱਲੀ ਕੁਰਬਾਨੀ ਕਰਨ ਵਾਸਤੇ। ਤੇ ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਲ ਗੋਬਿੰਦ ਰਾਏ ਦਾ ਚਿਹਰਾ ਚੁੰਮਿਆ ਤੇ ਆਖਿਆ, ਬੇਟਾ, ਸਾਨੂੰ ਇੱਕ ਦਚਿੱਤੀ ਚੋਂ ਤੁਸੀਂ ਬਾਹਰ ਕੱਢ ਦਿੱਤਾ ਹੈ, ਅਸੀਂ ਜਾਵਾਂਗੇ। ਉਹਨਾਂ ਪੰਡਤਾਂ ਨੂੰ ਇਹ ਗੱਲ ਆਖੀ ਕਿ ਜਾਓ, ਜਾ ਕੇ ਕਹਿ ਦਿਓ ਸ਼ੇਰ ਅਫਗਾਨ ਨੂੰ, ਜਿਹੜਾ ਗਵਰਨਰ ਲੱਗਾ ਹੋਇਆ ਸੀ ਉੱਥੇ ਜੰਮੂ ਕਸ਼ਮੀਰ, ਕਿ ਅੱਜ ਤੋਂ ਬਾਅਦ ਸਾਡਾ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਹੈ। ਸਾਡੀ ਬਾਂਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਫੜ ਲਈ ਹੈ। ਜੇ ਸਾਡਾ ਗੁਰੂ ਇਸਲਾਮ ਪ੍ਰਵਾਨ ਕਰ ਲਏਗਾ ਤੇ ਤੁਹਾਨੂੰ ਜ਼ੁਲਮ ਕਰਨ ਦੀ ਲੋੜ ਨਹੀਂ, ਅਸੀਂ ਆਪਣੇ ਆਪ ਹੀ ਇਸਲਾਮ ਪ੍ਰਵਾਨ ਕਰ ਲਵਾਂਗੇ। ਸਾਧ ਸੰਗਤ ਜੀ, ਸੱਚੀ ਸਰਕਾਰ ਦਿੱਲੀ ਕਿਵੇਂ ਗਏ, ਕਿਵੇਂ ਮਹਾਰਾਜ ਨੇ ਸ਼ਹਾਦਤ ਜਾਮ ਪੀਤਾ, ਕੱਲ੍ਹ ਨੂੰ ਫੇਰ ਇਸੇ ਟਾਈਮ ਦੇ ਉੱਤੇ ਆਪ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ। ਹੁਣ ਸਮੇਂ ਦੀ ਸਮਾਪਤੀ ਹੈ। ਸਾਰੀਆਂ ਸੰਗਤਾਂ ਵੱਲੋਂ ਦਾਸ ਹਰਦੀਪ ਸਿੰਘ ਮਾਣੋ ਚਾਹਲ ਦੇ ਨਿਮਾਣੇ ਜਿਹੇ ਢਾਡੀ ਜਥੇ ਵਾਸਤੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚੋਂ ਤੁਸੀਂ ਬੇਅੰਤ ਮਾਇਆ ਭੇਜੀ ਹੈ। ਅਸੀਂ ਤੁਹਾਡੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਆਪ ਸਭ ਦੇ ਸਿਰ ਉੱਤੇ ਮਿਹਰ ਭਰਿਆ ਹੱਥ ਰੱਖਣ, ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਤੁਹਾਨੂੰ ਸਾਰਿਆਂ ਨੂੰ ਭਾਗ ਲਾਉਣ। ਵਿਦੇਸ਼ਾਂ ਵਿੱਚ ਤੁਸੀਂ ਗੁਰਸਿੱਖੀ ਨੂੰ ਕਾਇਮ ਰੱਖਿਆ ਹੈ, ਬੱਚਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਹੈ। ਤੇ ਸਤਿਕਾਰਯੋਗ ਖਾਲਸਾ ਜੀ, ਇੱਕ ਤੁਸੀਂ ਸਾਰੇ ਸੋਸ਼ਲ ਮੀਡੀਆ ਨਾਲ ਜੁੜੇ ਜੇ, ਜਾਣਦੇ ਹੋ ਕਿ ਪੰਜਾਬ ਇੱਕ ਵੱਡੀ ਮੁਸੀਬਤ ਦੇ ਨਾਲ ਜੂਝ ਰਿਹਾ ਹੈ। ਬਾਕੀ ਤਾਂ ਸਾਰੀਆਂ ਚੀਜ਼ਾਂ ਨਾਲ ਆਪਾਂ ਲੜ ਲੁੜ ਲੈਂਦੇ ਆ, ਜਿਹੜੀ ਕੁਦਰਤੀ ਆਫਤ ਆ ਜਾਵੇ ਤੇ ਉਹਦੇ ਨਾਲ ਲੜਨਾ ਔਖਾ ਹੁੰਦਾ ਏ। ਇੱਕ ਵਾਰੀ ਸਾਰੀ ਸੰਗਤ ਚੜ੍ਹਦੀ ਕਲਾ ਦੀ ਅਰਦਾਸ ਕਰੋ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਦੇਸ਼ ਦਾ ਭਲਾ ਕਰਨ। ਸਾਧ ਸੰਗਤ ਜੀ, ਜਿਹੜਾ ਹੜ੍ਹ ਆਇਆ, ਇਹ ਕਿੱਡਾ ਵੱਡਾ ਨੁਕਸਾਨ ਹੋ ਰਿਹਾ। ਮਨੁੱਖ ਆਪਣਾ ਘਰ ਹੀ ਬਣਾਉਂਦਾ ਹੈ ਸਾਰੀ ਜ਼ਿੰਦਗੀ, ਸਮਾਨ ਰੁੜ ਗਏ, ਮੱਝਾਂ ਗਾਵਾਂ ਦੇ ਉੱਤੇ ਲੋਕ ਨਿਰਭਰ ਨੇ। ਸਾਧ ਸੰਗਤ ਜੀ, ਕਮਾਈ ਦੇ ਸਾਧਨ ਜਿਹੜੇ ਵਸੀਲੇ ਸਾਰੇ ਉੱਜੜ ਜਾਣੇ, ਤੇ ਤੁਸੀਂ ਜਾਣਦੇ ਹੋ ਸਾਰਾ ਕੁਝ। ਆਓ ਸਾਰਿਆਂ ਦੀ ਚੜ੍ਹਦੀ ਕਲਾ ਦੀ ਇੱਕ ਵਾਰੀ ਅਰਦਾਸ ਕਰੋ, ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਹਾਰਾਜ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਆਓ ਹੁਣ ਛੇ ਪੌੜੀਆਂ ਆਨੰਦ ਸਾਹਿਬ ਦਾ ਜਾਪ ਹੋਵੇਗਾ। ਮੇਰਾ ਸਾਥ ਦੇ ਰਹੇ ਸੀ ਭਾਈ ਅਮਰ ਸਿੰਘ ਸ਼ੌਂਕੀ, ਰਾਜਵੀਰ ਸਿੰਘ ਤੂਫਾਨ ਤੇ ਭਾਈ ਗੁਰਜੀਤ ਸਿੰਘ ਢੋਲਣ, ਫਤਿਹਗੜ੍ਹ ਸਭਰਾਵਾਂ ਵਾਲੇ ਮਹਾਂਪੁਰਖਾਂ ਦੇ ਢਾਡੀ ਜਥੇ ਦੀ ਇੰਨੀ ਸੇਵਾ ਪ੍ਰਵਾਨ ਕਰੋ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ,
ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ।
ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਿਵਾਰ ਪਰੀਆਂ।
ਸ਼ਬਦ ਗਾਵਣ ਆਈਆਂ।
ਸ਼ਬਦੋ ਤਾ ਗਾਵੋ ਹਰੀ ਕੇਰਾ।
ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ,
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ,
ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ।
ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ।
ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ।
ਸੋ ਕਿਉ ਮਨਹੁ ਵਿਸਾਰੇ।
ਕਹੈ ਨਾਨਕ ਮਨ ਮੇਰੇ,
ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ,
ਕਿਆ ਨਾਹੀ ਘਰ ਤੇਰੈ।
ਘਰ ਤਾਂ ਤੇਰੇ ਸਭ ਕਿਛ ਹੈ।
ਜਿਸ ਦੇਹਿ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ।
ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ।
ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ,
ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਕਰ ਸਾਂਤ ਸੁਖ ਮਨ ਆਏ ਵਸਿਆ,
ਗਵਾਈਆਂ। ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟਹੁ,
ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ,
ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੇ।
ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਕਰ ਧਾਰਿਆ।
ਪੰਜ ਦੂਤ ਤੁਧ ਵਸ ਕੀਤੇ,
ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਿਨ
ਸੇ ਨਾਮ ਹਰ ਕੇ ਰਾਜੇ।
ਕਹੈ ਨਾਨਕ ਤੈ ਸੁਖ ਹੋਆ।
ਕਰ ਅਨਹਦ ਵਾਜੇ।
ਅਨਹਦ ਸੁਣੋ ਵਡ ਭਾਗਿਓ।
ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਤੁਮ ਪਾਇਆ।
ਤੁਮਰੇ ਸ਼ਬਦ ਵਿਸੂਰੇ।
ਮੁਖ ਰੋਗ ਸੰਤਾਪ ਉਤਰੇ।
ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ।
ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ।
ਸਤਿਗੁਰ ਰਹਿਆ ਭਰਪੂਰੇ।
ਅਨੰਤ ਨਾਨਕ ਗੁਰ ਚਰਨ ਲਾਗੇ।
ਵਾਜੇ ਅਨਹਦ ਤੂਰੇ। ਸ਼ਲੋਕ।
ਗੁਰੂ ਬਾਣੀ ਪਿਤਾ ਮਾਤਾ ਧਰਤ ਮਾਤ, ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ, ਕਰਮੀ ਆਪੋ ਆਪਣੀ, ਜਿਨੀ ਨਾਮ ਧਿਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।